ਜੀ, ਜਿੱਦਾਂ ਕਿ ਆਪਾਂ ਲਾਡਲੀਆਂ ਦੇ ਵਿੱਚ ਦੇਖਦੇ ਹਾਂ, ਜਦੋਂ ਉਹ ਕਹਿੰਦੇ ਨੇ ਕਿ ਤੁਹਾਡੇ ਘਰੇ ਦੋ ਧੀਆਂ ਅਤੇ ਇੱਕ ਪੁੱਤ ਹੋਇਆ ਹੈ, ਅਤੇ ਗੁਰਪ੍ਰੀਤ ਅਤੇ ਉਸਦੀ ਮਾਂ ਅਤੇ ਅਮਰ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਹਨ ਅਤੇ ਉੱਥੇ ਹੀ ਭੰਗੜੇ ਪਾਉਣ ਲੱਗ ਜਾਂਦੇ ਹਨ ਅਤੇ ਭੰਗੜੇ ਪਾਉਂਦਾ ਹੋਇਆ ਨਾਲੇ ਆਪਦੇ ਭਰਾ ਨੂੰ ਕਹਿੰਦਾ ਹੈ ਕਿ ਹੁਣ ਤਾਂ ਆਪਾਂ ਫੱਟੇ ਚੁੱਕ ਦਾਂਗੇ, ਹੁਣ ਮੇਰੇ ਦਿਮਾਗ 'ਤੇ ਕੋਈ ਵੀ ਟੈਨਸ਼ਨ ਨਹੀਂ ਰਹਿ ਗਈ, ਹੁਣ ਤਾਂ ਸਭ ਕੁਝ ਸਹੀ ਹੋ ਗਿਆ ਹੈ, ਵੇਖੀ ਤਾਂ ਜਾਈ, ਹੁਣ ਆਪਾਂ ਲੋਕਾਂ ਨੂੰ ਦਿਖਾ ਦੇਵਾਂਗੇ। ਇਸੇ ਤਰ੍ਹਾਂ ਗੱਲਾਂ ਕਰ ਰਿਹਾ ਹੁੰਦਾ ਹੈ ਅਤੇ ਬਾਅਦ ਵਿੱਚ ਉੱਥੇ ਹੀ ਗੁਰਪ੍ਰੀਤ ਕਹਿੰਦਾ ਹੈ ਕਿ ਤੂੰ ਆ ਮੇਰਾ ਬਟੂਆ ਲੈ ਜਾ ਅਤੇ ਇਸ ਵਿੱਚੋਂ ਪੈਸੇ ਲੈ ਲਾ, ਜਿੰਨੇ ਵੀ ਪੈਸੇ ਲੈਣੇ ਹੈ ਲੈ ਲਾ ਅਤੇ ਡੱਬੇ ਲਿਆ ਕੇ ਸਾਰੇ ਪਿੰਡ ਦੇ ਵਿੱਚ ਵੰਡ ਦੇ, ਆਪਾਂ ਵੀ ਲੋਕਾਂ ਨੂੰ ਦਿਖਾ ਦੇਣਾ ਹੈ। ਜਦੋਂ ਇਹ ਉੱਚੀ ਉੱਚੀ ਬੋਲ ਰਹੇ ਹੁੰਦੇ ਹਨ ਅਤੇ ਡਾਕਟਰ ਵੀ ਆ ਜਾਂਦਾ ਹੈ ਅਤੇ ਡਾਕਟਰ ਕਹਿੰਦਾ ਹੈ ਕਿ ਨਾ ਦੂਜਾ ਕਿ ਤੁਸੀਂ ਇੰਨੀ ਉੱਚੀ ਕਿਉਂ ਆਵਾਜ਼ ਆਵਾਜ਼ਾਂ ਮਾਰ ਰਹੇ ਹੋ, ਤੁਹਾਨੂੰ ਪਤਾ ਨਹੀਂ ਇਹ ਹੋਸਪਿਟਲ ਹੈ, ਤੁਹਾਡੀ ਕੋਈ ਪੰਚਾਇਤ ਨਹੀਂ ਹੈ, ਨਾ ਤੁਹਾਡੀ ਕੋਈ ਸੱਥ ਹੈ। ਇਸੇ ਤਰ੍ਹਾਂ ਉਹ ਗੱਲਾਂ ਕਹਿ ਰਿਹਾ ਹੁੰਦਾ ਹੈ ਕਿ ਇਹ ਅਤੇ ਉਹ ਫਿਰ ਚੁੱਪ ਕਰ ਜਾਂਦਾ। ਉਹ ਕਹਿੰਦਾ ਠੀਕ ਹੈ ਡਾਕਟਰ ਜੀ, ਤਾਂ ਆਂਹਦਾ ਤੁਹਾਨੂੰ ਪਤਾ ਨਹੀਂ ਕਿ ਤੁਹਾਡੇ ਇਹ ਘਰ ਤਿੰਨ ਤਿੰਨ ਬੱਚੇ ਹੋਏ ਨੇ, ਦੋ ਬੇਟੀਆਂ ਅਤੇ ਇੱਕ ਬੇਟਾ, ਜੇਕਰ ਉਹਨਾਂ ਨੂੰ ਕੁਝ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ। ਇੱਥੇ ਹੀ ਫਿਰ ਇਹ ਗੱਲਾਂ ਕਰਦੇ ਹੁੰਦੇ ਨੇ ਅਤੇ ਇਸੇ ਤਰ੍ਹਾਂ ਹੀ ਜਦੋਂ ਕਹਿੰਦਾ ਹੈ ਕਿ ਯਾਦ ਕਰ ਮੈਂ ਤੈਨੂੰ ਕੀ ਕਿਹਾ ਸੀ, ਡਾਕਟਰ ਕਹਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਨਾ ਤੇਰੇ ਘਰੇ ਤਿੰਨ ਬੱਚੇ ਹੋਣਗੇ। ਇਸੇ ਤਰ੍ਹਾਂ ਕਰਕੇ ਫਿਰ ਉਹ ਗੱਲਾਂ ਕਰ ਰਹੇ। ਇੱਧਰ ਮਹਿੰਦਾ ਵੇਟ ਕਰ ਰਿਹਾ ਹੁੰਦਾ ਹੈ ਕਿ ਕਦੋਂ ਕੋਈ ਖੁਸ਼ਖਬਰੀ ਆਵੇ ਅਤੇ ਉਹਨਾਂ ਦੇ ਘਰ ਉੱਠ ਕੇ ਬਾਹਰ ਆਣ ਕੇ ਦੇਖਣ ਲੱਗ ਪੈਂਦਾ ਹੈ ਅਤੇ ਉੱਥੇ ਹੀ ਉਸ ਦੀ ਘਰਵਾਲੀ ਹਰਪ੍ਰੀਤ ਆ ਜਾਂਦੀ ਹੈ ਅਤੇ ਕਹਿੰਦੀ ਹੈ ਕੀ ਦੇਖਦੇ ਹੋ, ਚਲੋ ਅੰਦਰ, ਜਦੋਂ ਕੋਈ ਖਬਰਸਾਰ ਆਈ ਤਾਂ ਪਹੁੰਚ ਜਾਵੇਗੀ। ਇੱਥੇ ਹੀ ਫਿਰ ਬਲਜੀਤ ਕਹਿੰਦੀ ਹੈ ਕਿ ਤੁਹਾਡੀਆਂ ਕੰਧ ਥਾਣੋਂ ਛਾਤੀਆਂ ਮਾਰਨ ਦੀ ਆਦਤ ਗਈ ਨਹੀਂ ਹਜੇ, ਮੈਂ ਵੀਰ ਨੂੰ ਕਹਿ ਕੇ ਇਹ ਵੀ ਕੰਧ ਉੱਚੀ ਹੀ ਕਰਵਾਉਣੀ ਪੈਣੀ ਹੈ। ਬਲਜੀਤ ਫਿਰ ਉਹ ਬੋਲਦੀ ਜਾਂਦੀ ਹੁੰਦੀ ਹੈ ਅਤੇ ਫਿਰ ਹਰਪ੍ਰੀਤ ਕਹਿੰਦੀ ਹੈ ਕਿ ਮੈਂ ਆਹ ਇੱਟ ਚੁੱਕ ਕੇ ਤੇਰੇ ਸਿਰ 'ਚ ਮਾਰਨੀ ਹੈ, ਜਿਵੇਂ ਤੂੰ ਬਕ ਬਕ ਲੱਗੀ ਹੋਈ ਹੈ, ਜਿੰਨਾ ਤੈਨੂੰ ਫਿਕਰ ਹੈ ਉਨਾ ਹੀ ਸਾਨੂੰ। ਉਹ ਕਹਿੰਦੀ ਤੁਹਾਨੂੰ ਸਾਡੇ ਘਰ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪਦੇ ਘਰ ਤੀਕਰ ਸੀਮਿਤ ਰਹੋ। ਕਹਿੰਦੀ ਪਹਿਲਾਂ ਤੂੰ ਮੇਰੀਆਂ ਹੀ ਗੱਲਾਂ ਸੁਣਦੀ ਹੁੰਦੀ ਸੀ ਅਤੇ ਹੁਣ ਦੇਖ, ਉਹ ਆਂਹਦੀ ਹੁਣ ਜੇ ਮੈਂ ਤੇਰੇ ਬਰੋਬਰ ਬੋਲਣ ਲੱਗ ਗਈ ਹਾਂ, ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਿਣ ਲੱਗ ਪਈ ਆ, ਅਤੇ ਹੁਣ ਤੈਨੂੰ ਮੈਂ ਦੁਖਦੀ ਹਾਂ। ਬਲਜੀਤ ਇਹ ਗੱਲ ਸੁਣ ਕੇ ਭੜਕ ਉੱਠਦੀ ਹੈ ਅਤੇ ਕਹਿੰਦੀ ਹੈ ਕਿ ਖਬਰਦਾਰ, ਤੁਸੀਂ ਆਪਦੇ ਹੀ ਘਰੇ ਹੀ ਰਹੋ। ਇਹ ਇਸੇ ਤਰ੍ਹਾਂ ਫਿਰ ਵਾਪਸ ਉਹ ਆਪਣੇ ਘਰਾਂ ਵੱਲ ਨੂੰ ਹੋ ਜਾਂਦੇ ਨੇ ਅਤੇ ਇੱਥੇ ਬਲਜੀਤ ਆਪਣੇ ਮੁੰਡੇ ਨੂੰ ਕਹਿ ਰਹੀ ਹੁੰਦੀ ਹੈ ਕਿ ਜਦੋਂ ਮੈਂ ਇਕੱਲੀ ਹੋਵਾਂ ਉਦੋਂ ਤੂੰ ਮੈਨੂੰ ਮਾਂ ਕਿਹਾ ਕਰ ਅਤੇ ਜਦੋਂ ਮੈਂ ਉਸ ਕੋਲ ਹੋਵਾਂ ਘਰਦਿਆਂ ਦੇ ਸਾਹਮਣੇ ਤੂੰ ਉਦੋਂ ਮੈਨੂੰ ਚਾਚੀ ਕਿਹਾ ਕਰ। ਇਸ ਤਰ੍ਹਾਂ ਸਮਝਾ ਰਹੀ ਹੁੰਦੀ ਹੈ। ਅਮਨਾ ਆ ਜਾਂਦਾ ਅਤੇ ਅਮਨਾ ਕਹਿੰਦਾ ਹੈ ਬਿਸਤਰੇ ਦੇ। ਇਸੇ ਤਰ੍ਹਾਂ ਉਹ ਕਹਿੰਦੀ ਹੈ ਕਿ ਬਿਸਤਰੇ ਤਾਂ ਦੇਣੀ ਆ, ਪਹਿਲਾਂ ਮੈਨੂੰ ਦੱਸੋ ਕਿ ਵੀਰ ਦੇ ਘਰ ਕੁੜੀਆਂ ਹੀ ਹੋਈਆਂ ਹਨ। ਇੱਥੇ ਉਹ ਬੋਲਦਾ ਹੈ ਕਿ ਨਹੀਂ, ਦੋ ਕੁੜੀਆਂ ਅਤੇ ਇੱਕ ਮੁੰਡਾ। ਇਹ ਸੁਣ ਕੇ ਬਲਜੀਤ ਦੇ ਰੰਗ ਉੱਡ ਜਾਂਦੇ ਹਨ ਅਤੇ ਮਿੰਦੇ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਦੇ ਨਾਲ ਝੂਮ ਉੱਠਦਾ ਹੈ ਅਤੇ ਕਹਿੰਦਾ ਹੈ ਵੀਰ ਵਧਾਈ ਹੋਵੇ, ਅਬ ਵੀਰੇ ਦੀ ਖੁਸ਼ੀ ਪੂਰੀ ਹੋ ਗਈ। ਇੱਥੇ ਹੀ ਬਲਜੀਤ ਉਸ ਨੂੰ ਅੰਦਰ ਫੜ ਕੇ ਲੈ ਆਉਂਦੀ ਹੈ ਅਤੇ ਫਿਰ ਕਹਿੰਦੀ ਹੈ ਕਿ ਤੁਹਾਨੂੰ ਤਾਂ ਮੱਤ ਉੱਤੇ ਪਰਦਾ ਪੈ ਗਿਆ ਹੈ ਜੋ ਤੁਹਾਨੂੰ ਕੁਝ ਸਮਝ ਨਹੀਂ ਲੱਗਦੀ।
ਉਸ ਦੇ ਘਰੇ ਜੇਕਰ ਮੁੰਡਾ ਹੋ ਗਿਆ ਤਾਂ ਆਪਣੇ ਮੁੰਡੇ ਦੀ ਅੱਧੀ ਜ਼ਮੀਨ ਹੋਈ ਜਾਏਗੀ ਅਤੇ ਇਸੇ ਤਰ੍ਹਾਂ ਇਕਰਾਰਨਾਮਾ ਆਪਾਂ ਦੇ ਦਿੱਤਾ ਹੈ। ਅਤੇ ਇੱਥੇ ਹੀ ਅਮਨਾ ਕਹਿੰਦਾ, ਹਾਂ, ਇਹ ਤਾਂ ਗੱਲ ਮੈਂ ਸੋਚੀ ਹੀ ਨਹੀਂ। ਕਹਿੰਦਾ, ਚੱਲ ਕੋਈ ਨਹੀਂ, ਅੱਧੀ ਤਾਂ ਲਵੇਗਾ ਹੀ। ਉਹ ਕਹਿੰਦੀ, ਫਿਰ ਵੱਡੇ ਹੋ ਕੇ ਇਕਰਾਰਨਾਮਾ ਵੀ ਟੁੱਟ ਜਾਏਗਾ ਜਦੋਂ ਇਹ ਆਪਣੀ ਜ਼ਮੀਨ ਵੀ ਲੈ ਲਏਗਾ। ਅਤੇ ਉਹ ਕਹਿੰਦਾ ਹੈ, ਫਿਰ ਤੂੰ ਗੁਰੀ ਦੇ ਨਾਲ ਪਿਆਰ ਇਸ ਤਰ੍ਹਾਂ ਪੇਸ਼ ਆਇਆ ਕਰ ਤਾਂ ਜੋ ਕੱਲ੍ਹ ਨੂੰ ਆਪਣੀ ਹੀ ਗੱਲ ਸੁਣੇ ਅਤੇ ਆਪਣੇ ਹੀ ਮਗਰ ਲੱਗ ਕੇ ਇਕਰਾਰਨਾਮਾ ਤੋੜ ਕੇ ਆਪਣੇ ਕੋਲ ਆ ਜਾਵੇ। ਦੂਜੇ ਪਾਸੇ ਗੁਰਪ੍ਰੀਤ ਆਪਣੇ ਪੁੱਤ ਵੇਖਣ ਨੂੰ ਉਤਸੁਕ ਹੋ ਰਿਹਾ ਹੁੰਦਾ ਹੈ ਅਤੇ ਉਸ ਦਾ ਪੁੱਤਰ ਹਜੇ ਬਾਹਰ ਨਹੀਂ ਆਇਆ ਹੁੰਦਾ ਅਤੇ ਇੱਥੇ ਉਹ ਗੇੜੇ ਮਾਰ ਰਿਹਾ ਹੁੰਦਾ ਹੈ ਅਤੇ ਇੱਥੋਂ ਹੀ ਨਰਸ ਬਾਹਰ ਨਿਕਲਦੀ ਹੈ, ਪਹਿਲਾ ਬੱਚਾ ਲੈ ਕੇ ਉਹ ਜਾਂਦੀ ਹੈ ਅਤੇ ਉਸ ਦੇ ਮਗਰ ਹੀ ਦੂਜਾ ਬੱਚਾ ਵੀ ਆਉਂਦਾ ਹੈ ਅਤੇ ਤੀਜਾ ਵੀ। ਜਦੋਂ ਤੀਸਰਾ ਆਉਂਦਾ ਹੈ ਤਾਂ ਗੁਰਪ੍ਰੀਤ ਉਸ ਨੂੰ ਰੋਕਦਾ ਹੈ ਅਤੇ ਕਹਿੰਦਾ ਹੈ ਕਿ ਇਹ ਮੇਰਾ ਹੀ ਪੁੱਤ ਹੈ ਨਾ? ਉਹ ਕਹਿੰਦੀ, ਨਹੀਂ, ਇਹ ਪੁੱਤ ਨਹੀਂ, ਇਹ ਧੀ ਹੈ। ਇਹ ਸੁਣ ਕੇ ਗੁਰਪ੍ਰੀਤ ਆਪਦੇ ਹੱਥ ਪਿੱਛੇ ਕਰ ਲੈਂਦਾ ਹੈ ਅਤੇ ਕਹਿੰਦਾ ਹੈ, ਮੇਰਾ ਪੁੱਤ ਮੈਨੂੰ ਵਿਖਾ ਦਿਓ। ਇੱਥੇ ਹੀ ਜਦੋਂ ਚਲੇ ਜਾਂਦਾ ਹੈ ਤਾਂ ਨਰਸ ਵਿਚਾਰੀ ਨੂੰ ਇਹ ਹੁੰਦਾ ਹੈ ਕਿ ਹਾਂ, ਕਿ ਇਹ ਕੁੜੀ ਸੀ, ਇਸ ਕਰਕੇ ਇਸ ਦੇ ਪਿਓ ਨੇ ਇਸ ਨੂੰ ਫੜਿਆ ਨਹੀਂ। ਇਹ ਸੋਚ ਕੇ ਇੱਥੇ ਇਹ ਹੋ ਰਿਹਾ ਸੋਚ ਰਹੀ ਹੁੰਦੀ ਹੈ। ਅਤੇ ਦੂਜੇ ਪਾਸੇ ਗੁਰਪ੍ਰੀਤ ਫਿਰ ਜਾਂਦਾ ਹੈ ਜਿੱਥੇ ਉਹ ਬੱਚੇ ਲੈ ਕੇ ਅਤੇ ਉਹਨਾਂ ਦੀ ਮਾਂ ਨੂੰ ਜਾਂਦੇ ਹਨ ਅਤੇ ਉੱਥੇ ਜਾ ਕੇ ਪੁੱਛਦਾ ਹੈ ਨਰਸ ਨੂੰ ਕਿ ਮੇਰਾ ਪੁੱਤ ਕਿਹੜਾ ਹੈ, ਅਤੇ ਜਦੋਂ ਉਹ ਦੱਸਦੀ ਹੈ ਕਿ ਉਹ ਪਹਿਲੇ ਨੰਬਰ ਵਾਲਾ ਤੁਹਾਡਾ ਪੁੱਤ ਹੈ, ਤਾਂ ਉਹ ਉਸ ਨੂੰ ਚੁੱਕ ਲੈਂਦਾ ਹੈ ਅਤੇ ਕਹਿੰਦਾ, ਦੇਖ, ਮੈਂ ਤੇਰਾ ਪਿਓ ਹਾਂ। ਇਸ ਤਰ੍ਹਾਂ ਉਸ ਨੂੰ ਪਿਆਰ ਕਰਨ ਲੱਗ ਜਾਂਦਾ ਹੈ ਅਤੇ ਰੋਜੀ ਇਹ ਸਭ ਕੁਝ ਦੇਖ ਰਹੀ ਹੁੰਦੀ ਹੈ ਕਿ ਕਿਸ ਤਰ੍ਹਾਂ ਉਸ ਦੀਆਂ ਦੋਵਾਂ ਧੀਆਂ ਨੂੰ ਇਗਨੋਰ ਕੀਤਾ ਜਾਂਦਾ, ਉਹਨਾਂ ਨੂੰ ਦੇਖਿਆ ਤੱਕ ਨਹੀਂ ਜਾਂਦਾ ਅਤੇ ਪੁੱਤ ਨੂੰ ਚੁੱਕ ਕੇ ਉਹ ਖਿਡਾਉਣ ਲੱਗ ਜਾਂਦਾ ਹੈ। ਇੱਥੇ ਹੀ ਨਰਸ ਆਉਂਦੀ ਹੈ ਅਤੇ ਫਿਰ ਨਰਸ ਆਣ ਕੇ ਕਹਿੰਦੀ ਹੈ ਕਿ ਤੁਹਾਨੂੰ ਡਾਕਟਰ ਦੇਖ ਰਿਹਾ, ਡਾਕਟਰ ਬੁਲਾ ਰਹੇ ਹਨ। ਅਤੇ ਇੱਥੇ ਹੀ ਫਿਰ ਜਦੋਂ ਇਹ ਡਾਕਟਰ ਦਾ ਸੱਦਾ ਆਉਂਦਾ ਹੈ ਅਤੇ ਗੁਰਪ੍ਰੀਤ ਡਾਕਟਰ ਦੇ ਕੋਲ ਜਾਂਦਾ ਹੈ ਅਤੇ ਡਾਕਟਰ ਹੈਰਾਨ ਕਰ ਦਿੰਦਾ ਹੈ, ਕਹਿੰਦਾ ਹੈ ਕਿ ਨਾ ਦੂਜਾ ਗੁਰਪ੍ ਰੋਜੀ ਦੀ ਹਾਲਤ ਬਹੁਤ ਨਾਜ਼ੁਕ ਹੈ, ਉਸ ਨੂੰ ਪਿਆਰ ਨਾਲ ਪੇਸ਼ ਆਇਆ ਕਰੋ ਅਤੇ ਉਸ ਨੂੰ ਪੂਰਾ ਖਿਆਲ ਰੱਖਿਆ ਕਰੋ, ਕਿਉਂਕਿ ਉਸਨੇ ਤਿੰਨ ਤਿੰਨ ਬੱਚਿਆਂ ਨੂੰ ਜਨਮ ਦਿੱਤਾ ਹੈ। ਤਿੰਨ ਬੱਚਿਆਂ ਦਿੰਦਿਆਂ ਨੂੰ ਜੋ ਦਰਦਾਂ ਹੁੰਦੀਆਂ ਨੇ, ਉਹ ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ। ਇਸ ਕਰਕੇ ਤੁਸੀਂ ਕੰਮ ਕੁਰ ਵੀ ਨਹੀਂ ਕਰਾਉਣਾ ਅਤੇ ਨਾ ਹੀ ਉਸ ਨੂੰ ਕੋਈ ਮਾਨਸਿਕ ਤੌਰ 'ਤੇ ਟੈਨਸ਼ਨ ਦੇਣੀ ਹੈ। ਇੱਥੇ ਹੀ ਵੀਡੀਓ ਦੀ ਐਂਡਿੰਗ ਹੁੰਦੀ ਹੈ। ਅੱਗੇ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਗੁਰਪ੍ਰੀਤ ਪੇਸ਼ ਆਏਗਾ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।